ਪੁਲਸੀਆਂ ਨੇ ਆਪਣੇ ਆਪ ਹੀ ਜਸਟਿਸ ਸਿਸਟਮ ਸਾਰਾ ਆਪਣੇ ਹੱਥ 'ਚ ਹੀ ਲੈ ਕੇ ਬਹੁਤ ਸਾਰੇ ਪੁਲਸੀਆਂ ਨੇ ਕੀਤਾ, ਫੜਿਆ, ਐਨਕਾਊਂਟਰ ਕੀਤਾ, ਫੀਤੀ ਲਵਾਈ, ਜੋ ਵੀ ਆ ਉਹਦਾ ਰਿਵਾਰਡ ਮਿਲਿਆ, ਸਰਕਾਰ ਵੱਲੋਂ ਵੀ ਮਿਲਦਾ ਸੀ, ਪਲੱਸ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੀ ਕਈ ਪੁਲਸੀਆਂ ਨੇ ਨੱਪੀਆਂ, ਬਹੁਤ ਕੁਝ ਹੋਇਆ। ਸੋ ਉਹਦਾ ਖਾਮਿਆਜਾ ਅਜੇ ਤੱਕ ਵੀ ਕਈ ਪੁਲਸੀਏ ਭੁਗਤ ਰਹੇ, ਜਿਵੇਂ ਤੁਸੀਂ CBI court ਵੱਲੋਂ ਦਿੱਤੀ ਹੋਈ ਹਾਲ ਹੀ ਵਿੱਚ ਸਜ਼ਾ ਜਿਹੜੀ ਆ ਉਹਦੀ ਬਾਰੇ ਗੱਲ ਕੀਤੀ। ਬਹੁਤ ਸਾਰੇ ਇਦਾਂ ਦੇ ਵੀ ਕੇਸ ਨੇ ਜਿਹੜੇ ਅਜੇ ਤੱਕ ਸਾਹਮਣੇ ਆਏ ਹੀ ਨਹੀਂ। ਮਤਲਬ ਲੋਕੀ ਹੁਣ ਦੇਖੋ ਨਾ ਉਸ ਕੇਸ ਦੀ
ਜਿਨ੍ਹਾਂ ਦੀ ਕਦੇ FIR ਹੀ ਨਹੀਂ ਹੋਈ, ਜਿਹੜੇ ਰਿਕਾਰਡ 'ਚ ਨਹੀਂ ਹੈਗੇ ਕਿਸੇ।
ਰਿਕਾਰਡ 'ਚ ਹੀ ਨਹੀਂ ਹੈਗੇ ਬਿਲਕੁਲ, ਕਿਉਂਕਿ ਇਹ ਦੇਖੋ ਇਨਸਾਫ ਲੈਣ ਲਈ 32 ਸਾਲ ਲੱਗ ਗਏ। ਉਹ ਲੱਗੀ ਲਈ ਲੇਡੀ ਜਿਹਦਾ ਪਤੀ ਮਰਿਆ ਸੀ ਤਾਂ ਉਹ ਲੱਗੀ ਰਹੀ ਇੰਨੇ ਸਾਲ, ਕਿੰਨੀ ਵੱਡੀ ਤਪੱਸਿਆ ਸੀ ਉਹਦੀ 32 ਸਾਲ ਦੀ, ਜਿਹਦੇ ਕਰਕੇ ਉਹਨੇ ਫਾਈਨਲੀ ਸਜ਼ਾ ਦਵਾਈ। ਇਹ ਦੌਰ ਦੇ ਵਿੱਚ ਜੋ ਕੁਝ ਹੋਇਆ ਵਾ, ਅਸੀਂ ਇਸ ਵੈਬ ਸੀਰੀਜ਼ ਦੇ ਰਾਹੀਂ ਇਹ ਕੋਸ਼ਿਸ਼ ਕੀਤੀ ਆ ਕਿ ਲੋਕਾਂ ਨੂੰ ਹਿਸਟਰੀ ਦੇ ਵਿੱਚ ਜੋ ਕੁਝ ਹੋਇਆ ਉਹਦੇ ਰੂਬਰੂ ਕਰਾਈਏ, ਤਾਂ ਕਿ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ।
ਤੁਹਾਡੇ ਆਸ-ਪਾਸ ਦਾ ਵੀ ਕੋਈ ਸੱਜਣ ਲਹਿਰ ਦੇ ਵਿੱਚ ਗਿਆ ਜਾਂ ਫਿਰ ਜਾਂ ਇਸ ਤਰ੍ਹਾਂ ਕਿਸੇ ਐਨਕਾਊਂਟਰ ਦੇ ਵਿੱਚ ਦੁਨੀਆ ਤੋਂ ਚਲਾ ਗਿਆ, ਇਸ ਤਰ੍ਹਾਂ ਤੁਹਾਡੇ ਆਸ-ਪਾਸ ਕੋਈ ਕਹਾਣੀ?
ਹਾਂ, ਮੇਰੇ ਖੁਦ ਦਾ ਬ੍ਰਦਰ, ਰੀਅਲ ਬ੍ਰਦਰ ਮੇਰਾ ਭਾਈ ਰਵਿੰਦਰਜੀਤ ਸਿੰਘ ਗੋਲਡੀ, ਜੇ ਤੁਸੀਂ ਗੂਗਲ ਕਰੋਗੇ ਉਹ ਮਿਲ ਜੂਗਾ। ਉਹ ਖੁਦ ਖਾੜਕੂ ਲਹਿਰ ਜੁਆਇਨ ਕਰ ਗਿਆ ਸੀਗਾ, ਸੋ ਉਹਦੀ ਵੀ ਇਸ ਲਹਿਰ ਦੇ ਵਿੱਚ ਸ਼ਹਾਦਤ ਹੋਈ। ਉਹ ਜਿਹੜਾ ਸੀਗਾ ਉਹਦੇ ਦਿਮਾਗ ਦੇ ਉੱਤੇ ਅਸਰ 84 ਦੇ ਸਾਕੇ ਨੀਲੇ ਤਾਰੇ ਦਾ ਸੀਗਾ।
ਉਹ ਜਜ਼ਬਾਤਾਂ ਤੇ ਹੀ ਅਸਰ ਸੀ, ਸਾਰੇ ਨੌਜਵਾਨ ਜਜ਼ਬਾਤੀ ਹੋ ਕੇ ਲਹਿਰ ਨਾਲ ਜੁੜੇ।
ਹਾਂ, ਜਜ਼ਬਾਤੀ ਜਿਹੜੇ ਜੁੜੇ। ਉਹ 12 ਸਾਲ ਦਾ ਸੀਗਾ, ਉਹਨੇ 12 ਸਾਲ ਦੇ ਨਹੀਂ ਅੰਮ੍ਰਿਤ ਛਕ ਲਿਆ। ਫਿਰ ਉਹ ਇਸ ਰਸਤੇ 'ਤੇ ਤੁਰ ਪਿਆ ਕਿ ਨਹੀਂ ਹੁਣ ਮਤਲਬ ਉਸ ਦਾ ਬਦਲਾ ਲੈਣਾ। ਜਿਹੜੇ ਤਾਂ ਮੁੰਡੇ ਖਾੜਕੂ ਲਹਿਰ 'ਚ ਤੁਰ ਗਏ, ਉਹਨਾਂ ਦੇ ਪਰਿਵਾਰਾਂ ਨੂੰ ਵੀ ਪਤਾ, ਜਿਵੇਂ ਸਾਨੂੰ ਪਤਾ ਸੀ ਵੀ ਸਾਡਾ ਮੁੰਡਾ ਗਿਆ ਤੇ ਇਹਦੀ ਇੱਕ ਨਾ ਇੱਕ ਦਿਨ ਖਬਰ ਆਉਣੀ ਆ, ਤੁਸੀਂ ਪ੍ਰੀਪੇਅਰਡ ਹੁੰਦੇ ਹੋ। ਪਰ ਇਦਾਂ ਦੇ ਵੀ ਬਹੁਤ ਸਾਰਾ ਪੁਲਿਸ ਵਾਲਿਆਂ ਨੇ ਘਾਣ ਕੀਤਾ, ਨਜਾਇਜ਼ ਹੀ ਚੱਕ ਲਿਆ, ਕਿਸੇ ਦੇ ਘਰੋਂ ਰੋਟੀ ਖਾਧੀ ਉਹਨਾਂ ਦਾ ਜਵਾਕ ਚੱਕ ਲਿਆ, ਹਨਾ। ਕਿਤੇ ਉਹ ਪਰਛਾਵਾਂ ਵੀ ਉਹਨਾਂ ਦਾ ਖਾੜਕੂਆਂ ਦਾ ਲੰਘ ਜਾਂਦਾ ਸੀਗਾ, ਜਾਂ ਮਾੜਾ ਮੋਟਾ ਦੂਰ ਦੀ ਦੂਰ ਲਿੰਕ ਵੀ ਹੁੰਦਾ ਸੀ, ਉਹ ਵੀ ਨੌਜਵਾਨ ਚੱਕ ਕੇ ਪੁਲਿਸ ਨੇ ਖਪਾ ਦਿੱਤੇ।
ਪੰਜਾਬ 95 ਦਿਲਜੀਤ ਦੋਸਾਂਝ ਜਿਹੜੀ ਭਾਈ ਜਸਵੰਤ ਸਿੰਘ ਖਾਲੜਾ ਦੀ ਮੂਵੀ ਬਣ ਰਹੀ, ਹਨੀ ਤਰੇਨ, ਉਹ ਮਤਲਬ ਬਹੁਤ ਨਾਰਾਜ਼ ਸੀਗੇ। ਮੈਂ ਇੱਕ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਕਿ ਕੱਟ ਹੀ ਇੰਨੇ ਲਾਤੇ, ਫਿਲਮ ਦੀ ਰੂਹ ਤਾਂ ਕੱਢ ਲਈ। ਇਸ ਤਰ੍ਹਾਂ ਦਾ ਕੰਟੈਂਟ ਫਿਰ ਸੈਂਸਰਸ਼ਿਪ ਦਾ ਸ਼ਿਕਾਰ ਹੋ ਜਾਂਦਾ ਜਾਂ ਬਣਦਾ ਹੀ ਬਹੁਤ ਘੱਟ ਹੈ, ਪ੍ਰੋਡਿਊਸਰ ਅਜਿਹੇ ਕੰਟੈਂਟ ਤੇ ਪੈਸੇ ਲਾ ਕੇ ਰਾਜ਼ੀ ਨਹੀਂ ਹੈਗਾ?
ਮੇਰਾ ਡਾਇਰੈਕਟਰ ਤੇ ਮੇਰਾ ਰਾਈਟਰ ਬੜੇ ਕਲੀਅਰ ਸੀਗੇ ਕਿ ਅਸੀਂ ਆਹੋ ਜਿਹੇ ਕਰੈਕਟਰ ਤੇ ਇਹੋ ਜਿਹਾ ਸਮਾਂ ਇਦਾਂ ਦਿਖਾਉਣਾ ਚਾਹੁੰਦੇ ਹਾਂ। ਤੇ ਮੈਨੂੰ ਜਦੋਂ ਇਹਨਾਂ ਨੇ ਔਨ ਬੋਰਡ ਲਿਆ ਕਿ ਤੁਹਾਡੇ ਕੋਲੋਂ ਅਸੀਂ ਆਹ ਪੁਲਸੀਏ ਦਾ ਕਰੈਕਟਰ ਕਰਾਉਣਾ, ਮੈਂ ਕਿਹਾ ਠੀਕ ਹੈ, ਮੈਂ ਕਰੂੰਗਾ, why not. ਤੇ ਮੈਨੂੰ ਲੱਗਦਾ ਇਹ ਕਿਰਦਾਰ ਜਿਹੜਾ ਮੈਂ ਕੀਤਾ ਵਾ, ਇਹਨੂੰ ਬੜੀ ਨਫ਼ਰਤ ਮਿਲਣ ਵਾਲੀ ਹੈ ਇਸ ਕਿਰਦਾਰ ਨੂੰ।
ਪਰ ਦੇਖ ਕੇ ਲੋਕਾਂ ਨੇ ਤੁਹਾਨੂੰ ਕਰਨੀ ਪਈ, ਉਹੀ ਕਹਿਣ ਲੱਗੇ ਨਫ਼ਰਤ ਹੀ ਕਰਨੀ ਹੈ। ਪਰ ਇੱਕ ਉਹ ਜਿਹੜੇ ਦਾਗ ਆ ਜਿਹੜੇ ਕਿਤੇ ਨਾ ਕਿਤੇ ਉਹ ਬਾਅਦ ਚ ਤੁਹਾਨੂੰ ਲੱਗਦਾ ਨਹੀਂ ਕਿ ਉਸੇ ਤਰ੍ਹਾਂ ਲੋਕ ਦੇਖਣ ਲੱਗੇ?
ਹਾਂ, ਇਹ ਹੈਗਾ, ਇਹ ਇੱਕ ਰਿਸਕ ਹੈਗਾ ਹੀ ਆ।
ਇੱਕ ਇਮੇਜ ਹੈ।
ਇੱਕ ਇਮੇਜ ਬਣ ਜਾਂਦੀ ਹੈ, ਇੱਕ ਰਿਸਕ ਰਹਿੰਦਾ ਹੈ ਕਿ ਤੁਹਾਡੇ ਨਾਲ ਜ਼ਿੰਦਗੀ ਭਰ ਇੱਕ ਥੱਬਾ ਲੱਗ ਜਾਂਦਾ ਹੈ। ਹਾਲਾਂਕਿ ਮੈਂ ਕੀਤਾ ਕਿਰਦਾਰ ਹੀ ਆ, ਪਰ ਲੋਕੀ ਕਈ ਵਾਰ ਲਿਟਰਲੀ ਲੈ ਜਾਂਦੇ ਆ ਕਿ ਯਾਰ ਇਹ ਕੁਲਜਿੰਦਰ ਸਿੱਧੂ ਸਾਲਾ ਬੜਾ ਗੰਦਾ ਬੰਦਾ ਯਾਰ। ਇਹ ਉਹਨਾਂ ਨੇ ਇਹ ਨਹੀਂ ਕਹਿਣਾ ਬਾਗੜ ਸਿੰਘ ਗੰਦਾ ਬੰਦਾ ਹੈ, ਜੋ ਕਿਰਦਾਰ ਹੈ, ਕਿਰਦਾਰ ਤੇ ਤੁਹਾਡੀ ਅਸਲੀ ਜ਼ਿੰਦਗੀ ਨੂੰ ਕਈ ਵਾਰ ਲੋਕ ਮਿਕਸ ਕਰ ਦਿੰਦੇ।
ਉਹੀ ਹੈ ਕਿਤੇ ਬਾਗੜ ਸਿੰਘ ਦੇ ਵੰਡੇ ਦੀਆਂ ਗਾਲਾਂ ਤੁਹਾਨੂੰ ਪੈ ਜਾਣ।
ਈਵਨ ਮੈਂ ਇੱਕ ਸ਼ਰੀਕ ਦੇ ਵਿੱਚ ਰੋਲ ਪਲੇ ਕੀਤਾ ਜਿਹੜਾ ਪਾਲੀ ਬਰਾੜ ਦਾ ਨੈਗੇਟਿਵ ਕਰੈਕਟਰ ਸੀਗਾ, ਤੇ ਉਹ ਜਿਮੀ ਸ਼ੇਰਗਿੱਲ ਦੇ ਫਾਦਰ ਨੂੰ ਮਾਰ ਦਿੰਦਾ। ਤੇ ਮੇਰੀ ਆਪਣੀ ਰਿਸ਼ਤੇਦਾਰ ਮਾਤਾ ਇੱਕ ਨਾ ਮੇਰੇ ਗਲ ਪੈਣ ਨੂੰ ਫਿਰੇ ਕਿ ਤੂੰ ਬੁੜਾ ਕਿਉਂ ਮਾਰਿਆ ਉੱਥੇ, ਤੂੰ ਕਿਉਂ ਬੁੜੇ ਨੂੰ ਮਾਰਤਾ ਸੀਗਾ? ਉਹ ਮੈਂ ਕਿਹਾ ਬੇਬੇ ਉਹ ਐਕਟਿੰਗ ਸੀ। ਉਹ ਨਹੀਂ, ਤੈਨੂੰ ਥੋੜ੍ਹੀ ਮਾਰਨਾ ਚਾਹੀਦਾ।
ਹੋਰ ਕੁਝ ਸੁਨੇਹਾ?
ਬਸ ਇਹੀ ਹੈ ਕਿ ਵੈਬ ਸੀਰੀਜ਼ ਦੇਖੋ। ਮੈਂ ਚਾਹੁੰਦਾ ਸਾਰੀ ਨਵੀਂ ਪੀੜ੍ਹੀ ਜਿਹੜੀ ਹੈ ਵੈਬ ਸੀਰੀਜ਼ ਦੇਖੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਹੋਵੇ। ਪੰਜਾਬ ਦੇ ਵਿੱਚ ਹੁਣੇ ਹੀ 30-40 ਸਾਲ ਪਹਿਲੇ ਦਾ ਇੱਕ ਦਹਾਕਾ ਜਿਹੜਾ ਸੀਗਾ, ਉਹ 'ਚ ਕੀ ਕੁਝ ਵਾਪਰਿਆ, ਕਿੱਦਾਂ ਦੇ ਮਾਹੌਲ ਸੀ, ਕਿੱਦਾਂ ਦੇ ਹਾਲਾਤ ਸੀਗੇ। ਤੁਹਾਨੂੰ ਇਸ ਵੈਬ ਸੀਰੀਜ਼ ਦੇ ਰਾਹੀਂ ਬਹੁਤ ਸਾਰੀ ਜਾਣਕਾਰੀ ਤੇ ਇੱਕ ਐਂਟਰਟੇਨਮੈਂਟ ਦੇ ਰੂਪ ਦੇ ਵਿੱਚ ਇਹ ਜਾਣਕਾਰੀ ਮਿਲੂਗੀ। ਇਹਨੂੰ ਦੇਖੋ, ਇਹਦਾ ਟ੍ਰੇਲਰ ਚੈੱਕ ਕਰੋ।
ਚੌਪਾਲ ਤੇ ਇੱਕ ਨਵੀਂ ਸੀਰੀਜ਼ ਆਉਣ ਜਾ ਰਹੀ ਹੈ 84 ਤੋਂ ਬਾਅਦ। ਕਿਹੋ ਜਿਹਾ ਇਹ ਕਨਸੈਪਟ ਹੈ, ਕਿਹੋ ਜਿਹਾ ਕੰਟੈਂਟ ਇਸ ਦੇ ਵਿੱਚ ਬਣਾਇਆ ਗਿਆ, ਗੱਲਬਾਤ ਕਰਾਂਗੇ। ਮੁੱਖ ਕਿਰਦਾਰ ਨਿਭਾ ਰਹੇ ਨੇ ਔਰ ਜਿਹੜਾ ਹਾਲਾਂਕਿ ਭਾਜੀ ਤੁਹਾਡਾ ਕਿਰਦਾਰ ਨੈਗੇਟਿਵ ਹੈ ਨਾ?
ਯੈਸ, ਹਾਂਜੀ,
ਤੁਹਾਡੇ ਪਹਿਲਾਂ ਵੀ ਨੈਗੇਟਿਵ ਕਿਰਦਾਰਾਂ ਕਰਕੇ ਤੁਹਾਨੂੰ ਪਿਆਰ ਵੀ ਲੋਕਾਂ ਦਾ ਜ਼ਿਆਦਾ ਮਿਲਿਆ, ਇਸੇ ਕਰਕੇ ਤੁਹਾਡੀ ਚੋਣ ਹੋਈ ਹੈ ਜੀ?
ਹਾਂ, ਨੈਗੇਟਿਵ ਕਿਰਦਾਰ ਮੇਰੇ ਕਾਫੀ ਮਕਬੂਲ ਹੋਏ ਆ। ਸ਼ਰੀਕ ਤੋਂ ਬਾਅਦ ਇਹ ਵਾਲਾ ਸਿਲਸਿਲਾ ਸ਼ੁਰੂ ਹੋਇਆ ਸੀਗਾ। ਅਸਲ 'ਚ ਤੇ ਮੇਰੀ ਜਿਹੜੀ ਸ਼ੁਰੂਆਤ ਹੈ ਸਾਡਾ ਹੱਕ ਫਿਲਮ ਨਾਲ ਹੋਈ ਸੀ, ਜਿਹਦੇ ਮੈਂ ਇੱਕ ਸਾਬਤ ਸੂਰਤ ਸਿੱਖ ਦਾ ਕਰੈਕਟਰ ਪਲੇ ਕੀਤਾ ਸੀਗਾ। ਉਸ ਤੋਂ ਬਾਅਦ ਯੋਧਾ ਵਿੱਚ ਵੀ ਦੋਨੋਂ ਤਰੀਕੇ ਦੀਆਂ ਲੁੱਕ ਆਈਆਂ ਸੀਗੀਆਂ। ਸੋ ਯੋਧਾ 'ਚ ਜਿਹੜੀ ਮੇਰੀ ਦੂਸਰੀ ਲੁੱਕ ਸੀਗੀ ਕੱਟੇ ਵਾਲ ਵਾਲਿਆਂ, ਉਹ ਲੁੱਕ ਦੇਖ ਕੇ ਨਵਨੀਤ ਸਿੰਘ ਨੇ ਮੈਨੂੰ ਸ਼ਰੀਕ ਦੇ ਵਿੱਚ ਪਾਲੀ ਬਰਾੜ ਵਾਲਾ ਇੱਕ ਕਿਰਦਾਰ ਦਿੱਤਾ, ਜਿਹੜਾ ਬਹੁਤ ਮਕਬੂਲ ਹੋਇਆ, ਹੁਣ ਤੱਕ ਯਾਦ ਕਰਦੇ ਲੋਕ। ਉਸ ਤੋਂ ਬਾਅਦ ਫਿਰ ਮੈਨੂੰ ਨੈਗੇਟਿਵ ਦੇ ਵੀ ਕਾਫੀ ਨਾਲ ਸਿਲਸਿਲਾ ਚੱਲਦਾ ਰਿਹਾ, ਨਾਲ ਮੈਨੂੰ ਪੋਜ਼ੀਟਿਵ ਦਾ ਵੀ ਚੱਲਦਾ ਰਿਹਾ, ਜਿਹਦੇ ਵਿੱਚ ਮੈਂ ਜਮਰੌਦ, ਗੁਰਮੁਖ, ਬਾਗੀ ਦੀ ਧੀ, ਇਹੋ ਜਿਹੀਆਂ ਫਿਲਮਾਂ ਕੀਤੀਆਂ ਬਤੌਰ ਸੈਂਟਰਲ ਕਰੈਕਟਰ। ਅਤੇ ਨੈਗੇਟਿਵ ਦੇ ਵਿੱਚ ਵੀ ਇੱਦਾਂ ਸਿਲਸਿਲਾ ਚੱਲਦਾ ਰਿਹਾ, ਅਸੀਸ ਜਾਂ ਪੰਜਾਬ ਸਿੰਘ ਜਾਂ ਪਿੱਛੇ ਮੈਂ ਤੇਰੇ ਕੁਰਬਾਨ ਜਾਂ ਮੌੜ, ਇਹੋ ਜਿਹੀਆਂ ਫਿਲਮਾਂ। ਸੋ ਹੁਣ ਦੋਨੋਂ ਤਰੀਕੇ ਦਾ ਹੀ ਕੰਮ ਚੱਲ ਰਹੇ ਨੇ ਅਤੇ ਇਹ ਬਹੁਤ ਇੱਕ ਖਤਰਨਾਕ ਅਤੇ ਜਨੂਨੀ ਕਿਸਮ ਦਾ ਪੁਲਸੀਆ ਹੈ। ਇਹ ਮਤਲਬ ਰੌਂਗਟੇ ਖੜ੍ਹੇ ਹੋ ਜਾਣਗੇ ਜਦੋਂ ਤੁਸੀਂ ਇਹ ਵੈਬ ਸੀਰੀਜ਼ ਦੇਖੋਗੇ।
ਪਰ ਜਿਹੜਾ ਇਸ ਦੌਰ ਦੀ ਗੱਲ ਕੀਤੀ ਗਈ ਹੈ, ਇਹ ਕਿਵੇਂ ਦਾ ਕਨਸੈਪਟ ਸੀਗਾ ਜਦੋਂ ਤੁਸੀਂ ਇਹ ਕਹਾਣੀ ਸੁਣਦੇ ਹੋ, ਸਟੋਰੀ ਸੁਣਦੇ ਹੋ? ਕਿਉਂਕਿ ਬਹੁਤ ਸੈਂਸਿਟਿਵ ਹੈ, ਬਹੁਤ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ। ਉਹ ਦੌਰ, ਉਹ ਦਹਾਕਾ, 90 ਦਾ ਦਹਾਕਾ, ਜਿੱਥੇ ਪੁਲਿਸ ਦਾ ਰਾਜ, ਅੱਜ ਵੀ ਕਈ ਫੇਕ ਐਨਕਾਊਂਟਰ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਸਜ਼ਾਵਾਂ ਨੇ ਸੀਬੀਆਈ ਅਦਾਲਤਾਂ ਦੇ ਵੱਲੋਂ ਲਗਾਤਾਰ ਸੁਣਾਈਆਂ ਜਾ ਰਹੀਆਂ ਨੇ ਤੇ ਅੱਜ ਵੀ ਪੁਲਿਸ ਵਾਲਿਆਂ ਨੂੰ ਸਜ਼ਾ ਮਿਲਦੀ ਹੈ, ਉਹ ਚਾਹੇ ਵੱਡੇ ਰੈਂਕ ਤੋਂ ਵੀ ਰਿਟਾਇਰ ਨੇ, ਉਹਨਾਂ ਨੂੰ ਅਦਾਲਤ ਦੀ ਸਜ਼ਾ ਜਿਹੜੀ ਉਹ ਭੁਗਤਣੀ ਪੈ ਰਹੀ ਹੈ। ਉਹ ਦਹਾਕਾ ਸੀਗਾ ਜਿਹੜਾ।
ਹਾਂ ਬਿਲਕੁਲ, ਉਸ ਦਹਾਕੇ ਦੇ ਵਿੱਚ ਸਾਰੇ ਤਾਂ ਨਹੀਂ ਮੈਂ ਕਹੂੰਗਾ, ਪਰ ਬਹੁਤ ਸਾਰੇ ਪੁਲਸੀਏ ਜਿਹੜੇ ਸੀਗੇ ਉਹਨਾਂ ਨੇ ਜਿਹੜਾ ਸੀਗਾ ਕਾਨੂੰਨ ਦਾ ਰਸਤਾ ਨਹੀਂ ਅਪਣਾਇਆ, ਬਲਕਿ ਲਾਅਲੈਸ ਟਾਈਮ ਹੋ ਗਿਆ ਸੀਗਾ ਉਦੋਂ ਕਿ ਕਾਨੂੰਨ ਦੇ ਮੁਤਾਬਕ ਤਾਂ ਇਹ ਬਣਦਾ ਕਿ ਬੰਦਾ ਤੁਸੀਂ ਫੜਿਆ, ਉਹਨੂੰ ਕੋਰਟ 'ਚ ਪੇਸ਼ ਕਰੋ, ਜੋ ਕੋਰਟ ਡਿਸਾਈਡ ਕਰੂਗੀ ਉਹਨੂੰ ਸਜ਼ਾ ਦੇਣੀ। ਪਰ ਪੁਲਸੀਆਂ ਨੇ ਆਪਣੇ ਆਪ ਹੀ ਜਸਟਿਸ ਸਿਸਟਮ ਸਾਰਾ ਆਪਣੇ ਹੱਥ 'ਚ ਹੀ ਲੈ ਕੇ ਬਹੁਤ ਸਾਰੇ ਪੁਲਸੀਆਂ ਨੇ ਕੀਤਾ, ਫੜਿਆ, ਐਨਕਾਊਂਟਰ ਕੀਤਾ, ਫੀਤੀ ਲਵਾਈ, ਜੋ ਵੀ ਆ ਉਹਦਾ ਰਿਵਾਰਡ ਮਿਲਿਆ, ਸਰਕਾਰ ਵੱਲੋਂ ਵੀ ਮਿਲਦਾ ਸੀ, ਪਲੱਸ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੀ ਕਈ ਪੁਲਸੀਆਂ ਨੇ ਨੱਪੀਆਂ, ਬਹੁਤ ਕੁਝ ਹੋਇਆ। ਸੋ ਉਹਦਾ ਖਾਮਿਆਜਾ ਅਜੇ ਤੱਕ ਵੀ ਕਈ ਪੁਲਸੀਏ ਭੁਗਤ ਰਹੇ, ਜਿਵੇਂ ਤੁਸੀਂ ਸੀਬੀਆਈ ਕੋਰਟ ਵੱਲੋਂ ਦਿੱਤੀ ਹੋਈ ਹਾਲ ਹੀ ਵਿੱਚ ਸਜ਼ਾ ਜਿਹੜੀ ਹੈ ਉਹਦੀ ਬਾਰੇ ਗੱਲ ਕੀਤੀ। ਪਰ ਬਹੁਤ ਸਾਰੇ ਇੱਦਾਂ ਦੇ ਵੀ ਕੇਸ ਨੇ ਜਿਹੜੇ ਅੱਜ ਤੱਕ ਸਾਹਮਣੇ ਆਏ ਹੀ ਨਹੀਂ। ਮਤਲਬ ਲੋਕੀ ਹੁਣ ਦੇਖੋ ਨਾ ਉਸ ਕੇਸ ਦੀ
ਜਿਨ੍ਹਾਂ ਦੀ ਕਦੇ FIR ਹੀ ਨਹੀਂ ਹੋਈ, ਜਿਹੜੇ ਰਿਕਾਰਡ 'ਚ ਨਹੀਂ ਹੈਗੇ ਕਿਸੇ।
ਰਿਕਾਰਡ 'ਚ ਹੀ ਨਹੀਂ ਹੈਗੇ ਬਿਲਕੁਲ, ਕਿਉਂਕਿ ਇਹ ਦੇਖੋ ਇਨਸਾਫ ਲੈਣ ਲਈ 32 ਸਾਲ ਲੱਗ ਗਏ। ਉਹ ਲੱਗੀ ਲਈ ਲੇਡੀ ਜਿਹਦਾ ਪਤੀ ਮਰਿਆ ਸੀ ਤਾਂ ਉਹ ਲੱਗੀ ਰਹੀ ਇੰਨੇ ਸਾਲ, ਕਿੰਨੀ ਵੱਡੀ ਤਪੱਸਿਆ ਸੀ ਉਹਦੀ 32 ਸਾਲ ਦੀ, ਜਿਹਦੇ ਕਰਕੇ ਉਹਨੇ ਫਾਈਨਲੀ ਸਜ਼ਾ ਦਵਾਈ। ਸੋ 32 ਸਾਲ ਕੀ ਮਤਲਬ ਕਿੱਥੇ ਬੰਦੇ ਮਰ ਮੁੱਕ ਜਾਂਦੇ। ਉਹ ਵੀ 10 ਬੰਦਿਆਂ ਨੂੰ ਸਜ਼ਾ ਹੋਈ, ਜਿਹਦੇ ਚੋਂ 5 ਆਪਣੀ ਮੌਤ ਮਰ ਗਏ, ਨੈਚੁਰਲ ਡੈਥ ਮਰ ਗਏ ਸੀਗੇ। ਤੇ ਉਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਜਾਂ ਆਪਣਾ ਜੁਡੀਸ਼ੀਅਲ ਸਿਸਟਮ ਇੱਦਾਂ ਦਾ ਹੋਵੇ, ਇੰਨਾ ਸਲੋ ਪ੍ਰੋਸੈਸ ਹੋਵੇ, ਜਿੱਦਾਂ ਕਹਿੰਦੇ justice delayed is justice denied, so ਉਹੋ ਜਿਹੇ ਹਾਲਾਤ ਸੀਗੇ।
justice denied,
ਤੋ ਇਹ ਦੌਰ ਦੇ ਵਿੱਚ ਜੋ ਕੁਝ ਹੋਇਆ ਵਾ, ਅਸੀਂ ਇਸ ਵੈਬ ਸੀਰੀਜ਼ ਦੇ ਰਾਹੀਂ ਇਹ ਕੋਸ਼ਿਸ਼ ਕੀਤੀ ਆ ਕਿ ਲੋਕਾਂ ਨੂੰ ਹਿਸਟਰੀ ਦੇ ਵਿੱਚ ਜੋ ਕੁਝ ਹੋਇਆ ਉਹਦੇ ਰੂਬਰੂ ਕਰਾਈਏ, ਤਾਂ ਕਿ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ। ਜਿਵੇਂ ਤੁਸੀਂ ਕਿਹਾ ਬੜਾ ਸੈਂਸਿਟਿਵ ਹੈਗਾ, ਨੋ ਡਾਊਟ ਇਹ ਟਾਈਮ ਹੀ ਬੜਾ ਸੈਂਸਿਟਿਵ ਹੈ, ਲੋਕਾਂ ਦੀਆਂ ਭਾਵਨਾਵਾਂ ਇਸ ਟਾਈਮ ਨਾਲ ਹੁਣ ਤੱਕ ਜੁੜੀਆਂ ਹੋਈਆਂ ਨੇ, ਲੋਕੀ ਹੁਣ ਤੱਕ ਰੋਣਾ ਸ਼ੁਰੂ ਕਰ ਦਿੰਦੇ ਉਸ ਟਾਈਮ ਨੂੰ ਯਾਦ ਕਰਕੇ। ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਹਿਸਟਰੀ ਹੈ ਉਹਨੂੰ ਆਪਾਂ ਨੂੰ ਰੀਵਿਜ਼ਿਟ ਕਰਕੇ ਉਹਦੇ 'ਚੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ, ਉਹਨੂੰ ਕੁਝ ਨਾ ਕੁਝ ਐਨਾਲਾਈਜ਼ ਕਰਨਾ ਚਾਹੀਦਾ, ਸਰਕਾਰਾਂ ਨੂੰ ਵੀ ਆਈਨਾ ਦਿਖਾਉਣ ਦੀ ਕੋਸ਼ਿਸ਼ ਹੈ।
ਤਾਂ ਕਿ ਅੱਗੇ ਤੋਂ ਇਹ ਚੀਜ਼ ਨਾ ਵਾਪਰੇ। ਤੇ ਪਰ ਬਈ ਤੁਸੀਂ ਉਸ ਦੌਰ ਨੂੰ ਵੇਖਿਆ, ਹੰਢਾਇਆ ਕਿਵੇਂ ਆ? ਕਿਉਂਕਿ ਤੁਸੀਂ ਵੀ ਐਕਟਿਵ ਸੀਗੇ ਸਟੂਡੈਂਟ ਰਾਜਨੀਤੀ ਦੇ ਵਿੱਚ, ਉਹ ਸਾਰੇ ਦੌਰ 'ਚ ਤੁਹਾਡੇ ਆਸ-ਪਾਸ ਕੀ ਚੱਲ ਰਿਹਾ ਸੀ?
ਹਾਂ, ਮੇਰਾ ਕਿਉਂਕਿ ਜਿਹੜਾ ਪਿੰਡ ਸੀਗਾ ਕਾਲਵਾਂ ਪਿੰਡ ਹੈ ਤਰਨਤਾਰਨ ਦੇ ਲਾਗੇ, ਪਰ ਮੈਂ ਆਪਣੇ ਪਿੰਡ ਘੱਟ ਰਿਹਾ ਅਤੇ ਨਾਨਕੇ ਮੈਂ ਜ਼ਿਆਦਾ ਰਿਹਾ। ਜਿਹੜੀ ਮੇਰੀ ਪਰਵਰਿਸ਼ ਹੈ ਤੁਸੀਂ ਲਾ ਲਓ 10-12 ਸਾਲ ਦੇ ਤੋਂ ਲੈ ਕੇ ਮੈਂ 20 ਕੁ ਸਾਲ ਤੱਕ ਆਪਣੇ ਨਾਨਕੇ ਪਿੰਡ ਰਿਹਾ ਅਤੇ ਉਹੀ ਉਹ ਟਾਈਮ ਸੀਗਾ। 84 ਦੇ ਵਿੱਚ ਮੈਂ ਸੁਲਤਾਨਵਿੰਡ ਪਿੰਡ ਸ਼ਿਫਟ ਹੋਇਆ ਸੀਗਾ ਵਿਦ ਫੈਮਿਲੀ, ਅਤੇ ਉਸ ਤੋਂ ਲੈ ਕੇ 92 93 ਤੱਕ ਉੱਥੇ ਹੀ ਰਹੇ। ਅਤੇ ਉਹ ਪਿੰਡ ਜਿਹੜਾ ਸੀਗਾ, ਉਹ ਪਿੰਡ ਦੇ ਤਕਰੀਬਨ 50 ਤੋਂ 52 ਮੁੰਡੇ ਜਿਹੜੇ ਸੀਗੇ ਖਾੜਕੂ ਲਹਿਰ 'ਚ ਗਏ। ਅਤੇ ਉਹ ਮੁੰਡੇ ਇੱਦਾਂ ਹੁੰਦੇ ਸੀ ਕਿ ਸਵੇਰੇ ਮਿਲੀਦਾ ਸੀ, ਕਰੀਦਾ ਸੀ, ਅਤੇ ਕਈ ਉਹ 'ਚੋਂ ਸ਼ਾਮ ਨੂੰ ਜਿਹੜੇ ਸੀਗੇ ਸ਼ਹੀਦ ਹੋ ਜਾਂਦੇ ਸੀ। ਅਤੇ ਉਸ ਪਿੰਡ ਵਿੱਚ ਰਹਿੰਦਿਆਂ ਹੀ ਜਦੋਂ 84 ਦਾ ਜਿਹੜਾ ਸਾਕਾ ਨੀਲਾ ਤਾਰਾ ਹੋਇਆ, ਸੋ ਕਹਿਣ ਤੋਂ ਭਾਵ ਕਿ ਉਹ ਦੌਰ ਅਤੇ ਉਹ ਨੌਜਵਾਨਾਂ ਨੂੰ ਉਸ ਲਹਿਰ ਵਿੱਚ ਜਾਂਦਿਆਂ ਅਤੇ ਉਹ ਸਾਰਾ ਜਿਹੜਾ ਟਾਈਮ ਹੈ ਬੜਾ ਕਰੀਬੀ, ਬੜਾ ਕਲੋਜ਼ਲੀ ਦੇਖਿਆ।
ਤੁਹਾਡੇ ਆਸ-ਪਾਸ ਦਾ ਵੀ ਕੋਈ ਸੱਜਣ ਲਹਿਰ ਦੇ ਵਿੱਚ ਗਿਆ ਜਾਂ ਫਿਰ ਜਾਂ ਇਸ ਤਰ੍ਹਾਂ ਕਿਸੇ ਐਨਕਾਊਂਟਰ ਦੇ ਵਿੱਚ ਦੁਨੀਆ ਤੋਂ ਚਲਾ ਗਿਆ, ਇਸ ਤਰ੍ਹਾਂ ਤੁਹਾਡੇ ਆਸ-ਪਾਸ ਕੋਈ ਕਹਾਣੀ?
ਹਾਂ, ਮੇਰੇ ਖੁਦ ਦਾ ਬ੍ਰਦਰ, ਰੀਅਲ ਬ੍ਰਦਰ ਮੇਰਾ ਭਾਈ ਰਵਿੰਦਰਜੀਤ ਸਿੰਘ ਗੋਲਡੀ, ਜੇ ਤੁਸੀਂ ਗੂਗਲ ਕਰੋਗੇ ਉਹ ਮਿਲ ਜੂਗਾ। ਉਹ ਖੁਦ ਖਾੜਕੂ ਲਹਿਰ ਜੁਆਇਨ ਕਰ ਗਿਆ ਸੀਗਾ, ਸੋ ਉਹਦੀ ਵੀ ਇਸ ਲਹਿਰ ਦੇ ਵਿੱਚ ਸ਼ਹਾਦਤ ਹੋਈ।
ਤੁਹਾਡੇ ਸਕੇ ਭਾਈ ਉਹ ਚਲੇ ਗਏ ਇਸ ਲਹਿਰ ਦੇ ਵਿੱਚ, ਤੁਹਾਡੇ ਪਰਿਵਾਰ ਨੇ ਤਾਂ ਬਹੁਤ ਕਰੀਬ ਤੋਂ ਦੇਖਿਆ।
ਹਾਂਜੀ, ਹਾਂ, ਯੈਸ, ਹਾਂ ਬਿਲਕੁਲ। ਮੇਰੇ ਫਾਦਰ ਜਰਨਲਿਸਟ ਸੀਗੇ, ਸੋ ਅੰਮ੍ਰਿਤਸਰ ਤੋਂ ਪੱਤਰਕਾਰਤਾ ਕਰਦੇ ਸੀਗੇ ਅਤੇ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਹੀ ਸੈਂਟਰਲ ਪੁਆਇੰਟ ਹੁੰਦਾ ਸੀਗਾ, ਕਿਉਂਕਿ ਸਾਰੀਆਂ ਪੋਲੀਟੀਕਲ ਐਕਟੀਵਿਟੀ ਜਾਂ ਰਾਜਨੀਤਿਕ ਦਾ ਅਤੇ ਧਾਰਮਿਕ ਕੇਂਦਰ ਅੰਮ੍ਰਿਤਸਰ ਹੁੰਦਾ ਸੀ ਉਸ ਵੇਲੇ, ਹਰ ਵੱਡੀ ਘਟਨਾ ਉੱਥੇ ਵਾਪਰਦੀ ਸੀ। ਅਤੇ ਉਹ ਰੂਬਰੂ ਰਹਿੰਦੇ ਸੀ ਬਤੌਰ ਪੱਤਰਕਾਰ ਹਰ ਚੀਜ਼ ਦੇ ਨਾਲ, ਅਤੇ ਉਹ ਚੀਜ਼ ਦਾ ਅਸਰ ਜਿਹੜਾ ਸੀ ਪਰਿਵਾਰ 'ਤੇ ਵੀ ਪੈਂਦਾ ਸੀ ਕਿ ਜੋ ਆਸੇ-ਪਾਸੇ ਵਾਪਰ ਰਿਹਾ ਉਹਦੇ ਬਾਰੇ ਅਸੀਂ ਬੜੇ ਅਵੇਅਰ ਸੀਗੇ। ਆਮ ਬੱਚੇ ਹੋ ਸਕਦਾ ਨਹੀਂ ਪਤਾ ਹੋਵੇ, ਪਰ ਸਾਨੂੰ ਪਤਾ ਹੁੰਦਾ ਸੀਗਾ।
ਪਰ ਜਦੋਂ ਘਰੇ ਉਹੋ ਜਿਹਾ ਮਾਹੌਲ ਹੁੰਦਾ।
ਹਾਂ, ਸੋ ਉਹ ਦੌਰ ਨੂੰ ਦੇਖਿਆ। ਤੇ ਜਦੋਂ ਮੈਂ ਖਾਲਸਾ ਕਾਲਜ ਦੇ ਵਿੱਚ ਗਿਆ, ਤਕਰੀਬਨ I think ਮੈਂ 93 ਕੁ ਦੇ ਵਿੱਚ ਖਾਲਸਾ ਕਾਲਜ 'ਚ ਐਡਮਿਸ਼ਨ ਲੈ ਲਈ, ਤੇ ਉਹ ਜਾਂਦਿਆਂ ਫਿਰ ਮੈਂ ਉੱਥੇ ਦੀਆਂ ਪੋਲੀਟੀਕਲ ਐਕਟੀਵਿਟੀਜ਼, ਜਿਹੜੀ ਉੱਥੇ ਸਿੱਖ ਸਟੂਡੈਂਟ ਫੈਡਰੇਸ਼ਨ ਹੁੰਦੀ ਸੀ, ਉਹਨੂੰ ਜੁਆਇਨ ਕਰ ਲਿਆ। ਪਹਿਲੇ ਸਾਲ ਉਹਦੀਆਂ ਐਕਟੀਵਿਟੀਜ਼ ਪਾਰਟੀਸਪੇਟ ਆ, ਦੂਜੇ ਸਾਲ ਉਹਨਾਂ ਨੇ ਮੈਨੂੰ ਉੱਥੇ ਖਾਲਸਾ ਕਾਲਜ ਦਾ ਪ੍ਰੈਜ਼ੀਡੈਂਟ ਬਣਾ ਤਾ। ਸੋ ਉਹ ਸਾਰਾ ਟਾਈਮ ਤੇ ਉੱਥੇ ਦੇ ਵੀ ਮੁੰਡੇ ਬਹੁਤ ਇਨਵੋਲਵ ਹੁੰਦੇ ਸੀਗੇ ਇਸ ਲਹਿਰ ਦੇ ਵਿੱਚ। ਉਹ ਲਹਿਰ ਦਾ ਖਿੱਚ ਹੀ ਇੰਨੀ ਸੀਗੀ ਤੇ ਉਸ ਵੇਲੇ ਨੌਜਵਾਨਾਂ ਕੋਲ ਮਤਲਬ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਸੀਗੇ, ਦੋ ਹੀ ਰਸਤੇ ਸੀਗੇ, ਜਾਂ ਪੁਲਿਸ ਵਾਲੇ ਪਾਸੇ ਹੋ ਜਾਈਏ ਜਾਂ ਇੱਧਰ ਹੋ ਜਾਈਏ। ਸੋ ਉਹ ਦੋਨੋਂ ਪਾਸੇ ਹੀ ਪੰਜਾਬੀ ਮਰ ਰਹੇ ਸੀਗੇ, ਉਹ ਟਾਈਮ ਇੱਦਾਂ ਦਾ ਸੀ।
ਦੋਨੇ ਪਾਸੇ ਹੋਈ ਹੈ। ਤੁਹਾਡੇ ਪਰਿਵਾਰ ਤੇ ਕਿਹੋ ਜਿਹਾ ਉਹ ਵਕਤ ਸੀਗਾ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਭਾਈ ਦੀ ਸ਼ਹਾਦਤ ਹੀ ਹੋ ਗਈ ਹੈ, ਕਿ ਨਹੀਂ ਰਹੇ ਫੈਮਿਲੀ ਦੇ ਵਿੱਚ?
ਹਾਂ, ਨਹੀਂ, ਉਹ ਸਮਾਂ ਬਹੁਤ ਸੀਗਾ, ਭਿਅੰਕਰ ਸਮਾਂ ਸੀਗਾ, ਕਿਉਂਕਿ 10 ਜੂਨ 1992 'ਚ ਮੇਰੇ ਬ੍ਰਦਰ ਦੀ ਜਿਹੜੀ ਸ਼ਹਾਦਤ ਹੋ ਗਈ ਆ, ਤੇ ਉਹ ਆਲਰੇਡੀ ਪਤਾ ਸੀਗਾ ਸਾਨੂੰ ਪਰਿਵਾਰ ਨੂੰ ਵੀ ਉਹ ਖਾੜਕੂ ਸਭਾ ਦੇ ਵਿੱਚ ਵਿਚਰ ਰਿਹਾ, ਕਦੀ ਕਦੀ ਘਰ ਆ ਜਾਂਦਾ ਸੀਗਾ। ਸੋ ਉਹ ਜਿਹੜਾ ਸੀਗਾ ਉਹਦੇ ਦਿਮਾਗ ਦੇ ਉੱਤੇ ਅਸਰ 84 ਦੇ ਸਾਕੇ ਨੀਲੇ ਤਾਰੇ ਦਾ ਸੀਗਾ।
ਉਹ ਜਜ਼ਬਾਤਾਂ ਤੇ ਹੀ ਅਸਰ ਸੀ, ਸਾਰੇ ਨੌਜਵਾਨ ਜਜ਼ਬਾਤੀ ਹੋ ਕੇ ਲਹਿਰ ਨਾਲ ਜੁੜੇ।
ਹਾਂ, ਜਜ਼ਬਾਤੀ ਜਿਹੜੇ ਜੁੜੇ। ਉਹ 12 ਸਾਲ ਦਾ ਸੀਗਾ, ਉਹਨੇ 12 ਸਾਲ ਦੇ ਨੇ ਹੀ ਅੰਮ੍ਰਿਤ ਛਕ ਲਿਆ। ਫਿਰ ਉਹ ਇਸ ਰਸਤੇ 'ਤੇ ਤੁਰ ਪਿਆ ਕਿ ਨਹੀਂ, ਹੁਣ ਮਤਲਬ ਉਸ ਦਾ ਬਦਲਾ ਲੈਣਾ। ਸੋ ਇਸ ਤਰ੍ਹਾਂ ਦੀਆਂ ਫੀਲਿੰਗ, ਇਸ ਤਰ੍ਹਾਂ ਦੇ ਜਜ਼ਬਾਤ ਸੀਗੇ ਤੇ ਉਹਦੇ ਵਿੱਚ ਬਹੁਤ ਸਾਰੀ ਨੌਜਵਾਨੀ ਗਈ।
ਉਹਨਾਂ ਦਾ ਐਨਕਾਊਂਟਰ ਹੋਇਆ ਸੀਗਾ ਤੁਹਾਡੇ ਭਾਈ ਸਾਹਿਬ?
ਹਾਂਜੀ, ਉਹਨਾਂ ਦਾ ਐਨਕਾਊਂਟਰ, ਹਾਂ।
ਪਰ ਇੱਕ ਤਾਂ ਪਰਿਵਾਰ ਤੇ ਇੱਕ ਵਾਰ ਤਾਂ ਦੁੱਖ ਟੁੱਟਦੇ ਹੀ ਨੇ ਕਿ ਤੁਸੀਂ ਤਾਂ ਬਹੁਤ ਕਰੀਬ ਤੋਂ ਚੀਜ਼ਾਂ ਦੇਖੀਆਂ, ਪਰ ਇਸ ਤਰ੍ਹਾਂ ਦੀ ਇੱਕ ਪਰਿਵਾਰ ਹੈ ਨਹੀਂਗਾ ਜਿਵੇਂ ਤੁਹਾਡੇ ਨਾਲ ਤਾਂ ਵਾਪਰੀ, ਤੁਸੀਂ ਉਸ ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਹੋਰ ਵੀ ਬਹੁਤ ਸਾਰੇ ਨੌਜਵਾਨ ਇੱਦਾਂ ਹੀ ਪੰਜਾਬ ਦੇ ਵਿੱਚ ਕਿਹਾ ਜਾਂਦਾ, ਭਾਈ ਜਸਵੰਤ ਸਿੰਘ ਖਾਲੜਾ ਜਿਹੜਾ ਅੰਕੜਾ ਪੇਸ਼ ਕਰਦੇ ਨੇ 25,000 ਤਾਂ ਲਵਾਰਸ ਲਾਸ਼ਾਂ ਦੀ ਉਹ ਗੱਲ ਕਰਦੇ ਨੇ, ਔਰ ਇਹਦੇ 'ਚ ਲਹਿਰ ਨਾਲ ਤੁਰੇ ਜਿਹੜੇ ਨੌਜਵਾਨ ਸੀਗੇ ਵੀ ਸਾਰੀ ਭਰੀ ਜਵਾਨੀ ਦੇ ਵਿੱਚ। ਤੇ ਮਾਝੇ 'ਚ ਤੁਸੀਂ ਆਉਂਦੇ ਹੋ, ਮਾਝੇ ਦੇ ਵਿੱਚ ਖਾਸ ਤੌਰ 'ਤੇ ਵੀ ਕਿਹਾ ਗਿਆ ਵੀ ਮਾਝੇ 'ਚੋਂ ਕਈ ਸਾਲ ਕਈਆਂ ਪਿੰਡਾਂ 'ਚੋਂ ਬਰਾਤਾਂ ਵੀ ਨਹੀਂ ਗਈਆਂ,
ਹਾਂ, ਬਿਲਕੁਲ ਬਿਲਕੁਲ ਇੱਦਾਂ ਹੀ ਸੀਗਾ ਉਹ ਸਮਾਂ। ਤੇ ਉਸ ਸਮੇਂ ਦੇ ਵਿੱਚ ਜਿਹੜੇ ਤਾਂ ਮੁੰਡੇ ਖਾੜਕੂ ਲਹਿਰ 'ਚ ਤੁਰ ਗਏ, ਉਹਨਾਂ ਦੇ ਪਰਿਵਾਰਾਂ ਨੂੰ ਵੀ ਪਤਾ, ਜਿਵੇਂ ਸਾਨੂੰ ਪਤਾ ਸੀ ਵੀ ਸਾਡਾ ਮੁੰਡਾ ਗਿਆ ਤੇ ਇਹਦੀ ਇੱਕ ਨਾ ਇੱਕ ਦਿਨ ਖਬਰ ਆਉਣੀ ਆ, ਤੁਸੀਂ ਪ੍ਰੀਪੇਅਰਡ ਹੁੰਦੇ ਹੋ। ਪਰ ਇੱਦਾਂ ਦੇ ਵੀ ਬਹੁਤ ਸਾਰਾ ਪੁਲਿਸ ਵਾਲਿਆਂ ਨੇ ਘਾਣ ਕੀਤਾ, ਨਜਾਇਜ਼ ਹੀ ਚੱਕ ਲਿਆ, ਕਿਸੇ ਦੇ ਘਰੋਂ ਰੋਟੀ ਖਾਧੀ ਉਹਨਾਂ ਦਾ ਜਵਾਕ ਚੱਕ ਲਿਆ, ਹੈ ਨਾ। ਕਿਤੇ ਉਹ ਪਰਛਾਵਾਂ ਵੀ ਉਹਨਾਂ ਦਾ ਖਾੜਕੂਆਂ ਦਾ ਲੰਘ ਜਾਂਦਾ ਸੀਗਾ, ਜਾਂ ਮਾੜਾ ਮੋਟਾ ਦੂਰ ਦੀ ਦੂਰ ਲਿੰਕ ਵੀ ਹੁੰਦਾ ਸੀ, ਉਹ ਵੀ ਨੌਜਵਾਨ ਚੱਕ ਕੇ ਪੁਲਿਸ ਨੇ ਖਪਾ ਦਿੱਤੇ। ਉਹ ਜਿਹੜਾ ਭਾਈ ਜਸਵੰਤ ਸਿੰਘ ਖਾਲੜਾ ਗੱਲ ਕਰਦੇ ਆ, ਉਹ ਫਿਰ ਲਾਵਾਰਸ ਲਾਸ਼ ਬਣਾ ਕੇ ਹੀ ਪੁਲਿਸ ਸਾੜੂਗੀ ਨਾ। ਮੁੰਡਾ ਘਰੋਂ ਚੁੱਕਿਆ ਤੇ ਜੇ ਉਹ ਮਾਰ ਕੇ ਵਾਪਸ ਬੋਡੀ ਤਾਂ ਦੇ ਨਹੀਂ ਸਕਦੀ ਪੁਲਿਸ ਵੀ ਆਹ ਲਓ ਜੀ ਤੁਹਾਡਾ ਘਰੋਂ ਲੈ ਕੇ ਗਏ ਤੇ ਮਾਰ ਕੇ ਦੇਣਾ, ਉਹਨਾਂ ਨੇ ਫਿਰ ਖਪਾਉਣਾ ਹੀ ਹੁੰਦਾ ਸੀ। ਉਹ ਖਪਾਈਆਂ ਜਿਹੜੀਆਂ ਲਾਸ਼ਾਂ, ਉਹਨਾਂ ਦਾ ਖਾਮਿਆਜਾ ਜਿਹੜਾ ਵਾ ਕੁਛ ਪੁਲਸੀਆਂ ਨੂੰ ਤਾਂ ਭੁਗਤਣਾ ਪਿਆ, ਜਿਵੇਂ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ, ਉਹ ਵੀ ਉਹਨਾਂ ਨੂੰ ਵੀ ਕੋਰਟ ਨੇ ਸਜ਼ਾਵਾਂ ਦਿੱਤੀਆਂ, ਹੈ ਨਾ। ਸੋ ਕੁਛ ਕੇਸਾਂ ਵਿੱਚ ਤਾਂ ਕੋਰਟ ਨੇ ਸਜ਼ਾਵਾਂ ਦਿੱਤੀਆਂ, ਪਰ ਜ਼ਿਆਦਾਤਰ ਕੇਸਾਂ ਦੇ ਵਿੱਚ ਕੁਛ ਵੀ ਨਹੀਂ ਬਣਿਆ।
ਕਿਉਂਕਿ ਉਹ ਕੇਸ ਕੋਰਟ ਤੱਕ ਆਏ ਵੀ ਨਹੀਂ ਹੈਗੇ। ਇੱਕ ਇਹਦੇ 'ਚ ਹੋਰ ਹੈ ਜੀ, ਇਸ ਤਰ੍ਹਾਂ ਦਾ ਕੰਟੈਂਟ ਤੁਸੀਂ ਦਿਖਾਉਣਾ ਚਾਹੁੰਦੇ ਹੋ ਤਾਂ ਬਹੁਤ ਸਾਰੀ ਸੈਂਸਰਸ਼ਿਪ ਹੈ ਜਿਹੜੀ ਪੰਜਾਬ 95 ਦਿਲਜੀਤ ਦੋਸਾਂਝ ਜਿਹੜੀ ਭਾਈ ਜਸਵੰਤ ਸਿੰਘ ਖਾਲੜਾ ਦੀ ਮੂਵੀ ਬਣ ਰਹੀ, ਹਨੀ ਤ੍ਰੇਹਨ, ਉਹ ਮਤਲਬ ਬਹੁਤ ਨਾਰਾਜ਼ ਸੀਗੇ। ਮੈਂ ਇੱਕ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਕਿ ਕੱਟ ਹੀ ਇੰਨੇ ਲਾਤੇ, ਫਿਲਮ ਦੀ ਰੂਹ ਤਾਂ ਕੱਢ ਲਈ। ਇਸ ਤਰ੍ਹਾਂ ਦਾ ਕੰਟੈਂਟ ਫਿਰ ਸੈਂਸਰਸ਼ਿਪ ਦਾ ਸ਼ਿਕਾਰ ਹੋ ਜਾਂਦਾ ਜਾਂ ਬਣਦਾ ਹੀ ਬਹੁਤ ਘੱਟ ਹੈ, ਪ੍ਰੋਡਿਊਸਰ ਅਜਿਹੇ ਕੰਟੈਂਟ ਤੇ ਪੈਸੇ ਲਾ ਕੇ ਰਾਜ਼ੀ ਨਹੀਂ ਹੈਗਾ, ਜੇ ਲਾ ਕੇ ਰਾਜ਼ੀ ਹੈ ਤਾਂ ਉਹਦੇ ਤੇ ਗਾਂਹ ਸੈਂਸਰਸ਼ਿਪ ਦਾ ਅਗਲਾ ਦਰਵਾਜ਼ਾ, ਤੇ ਕਿਸ ਤਰ੍ਹਾਂ ਪੇਸ਼ ਕਿਵੇਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਿਆ ਜਾ ਸਕਦਾ?
ਹਾਂ, ਇਹ ਬਹੁਤ ਵਧੀਆ ਤੁਹਾਡਾ ਸਵਾਲ ਹੈ, ਕਿਉਂਕਿ ਇੱਦਾਂ ਦੇ ਕੰਟੈਂਟ ਨੂੰ ਪਹਿਲੀ ਗੱਲ ਬਣਾਉਣਾ ਬੜਾ ਇੱਕ ਹਿੰਮਤ ਚਾਹੀਦੀ ਹੈ, ਡੇਅਰਿੰਗ ਪ੍ਰੋਡਿਊਸਰ ਹੋਣਾ ਚਾਹੀਦਾ, ਡੇਅਰਿੰਗ ਟੀਮ ਹੋਣੀ ਚਾਹੀਦੀ ਆ, ਕਿਉਂਕਿ ਕਿਤੇ ਵੀ ਤੁਹਾਡੇ 'ਤੇ ਕੁਐਸਚਨ ਉੱਠ ਸਕਦੇ ਆ, ਤੁਸੀਂ ਕਿਹੜੀ ਧਿਰ ਨੂੰ ਜਸਟੀਫਾਈ ਕਰ ਰਹੇ ਹੋ, ਜਾਂ ਦੋਨਾਂ ਧਿਰਾਂ ਦੇ ਵਿੱਚ ਲੜਾਈ, ਹਰ ਪਾਸੇ ਚੰਗੇ ਮਾੜੇ ਬੰਦੇ ਸੀਗੇ, ਹੈ ਨਾ, ਨਾ ਸਾਰੇ ਪੁਲਸੀਏ ਮਾੜੇ ਸੀ, ਨਾ ਸਾਰੇ ਖਾੜਕੂ ਚੰਗੇ ਸੀਗੇ, ਹਰ ਤਰੀਕੇ ਦੇ ਨਾਲ ਸੀਗੇ ਇਹਦੇ 'ਚ ਲੋਕ। ਅਤੇ ਹੁਣ ਜੇ ਆਪਾਂ ਫੈਕਚੁਅਲ ਬੇਸਡ ਜਿਹੜੀ ਫਿਲਮ ਬਣੀ ਆ ਪੰਜਾਬ 95, ਟੋਟਲ ਫੈਕਟ ਬੇਸਡ ਹੈ। ਭਾਈ ਜਸਵੰਤ ਸਿੰਘ ਖਾਲੜਾ ਹੁਣਾਂ ਦੀ ਇੱਕ ਤਰੀਕੇ ਦੀ ਜੀਵਨੀ ਆ ਉਹ, ਜੋ ਉਹਨਾਂ ਨੇ ਕੀਤਾ, ਉਹ ਸਾਰੇ ਡਾਕੂਮੈਂਟਸ ਜਿਹੜੇ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ ਕੀਤੇ, ਜੋ ਕੁਝ ਵੀ ਸਭ ਟੋਟਲ ਡਾਕੂਮੈਂਟ ਬੇਸਡ ਹੈ। ਸੋ ਉਹਨੂੰ ਸਰਕਾਰ ਨੇ ਰੋਕਿਆ ਹੋਇਆ। ਸਾਡੀ ਫਿਲਮ ਕਿਉਂਕਿ ਇਹ ਵੈਬ ਸੀਰੀਜ਼ ਜਿਹੜੀ ਸਾਡੀ ਹੈ ਫਿਕਸ਼ਨ ਹੈ, ਸੋ ਫਿਕਸ਼ਨ ਦੇ ਤੌਰ 'ਤੇ ਤਾਂ ਅਸੀਂ ਇਹਨੂੰ ਪੇਸ਼ ਕਰ ਸਕਦੇ ਹਾਂ ਉਸ ਟਾਈਮ ਨੂੰ, ਪਰ ਹਿਸਟੋਰੀਕਲ ਡਾਕੂਮੈਂਟ ਦੇ ਤੌਰ 'ਤੇ ਪੇਸ਼ ਕਰਨ ਦੇ ਵੇਲੇ ਸਰਕਾਰ ਅੜਿੱਕੇ ਲਾਉਂਦੀ ਆ। ਸੋ ਮੇਰੀ ਸਾਡਾ ਹੱਕ ਨੂੰ ਵੀ ਉਹਨਾਂ ਨੇ ਇਹ ਰੋਕਿਆ ਸੀਗਾ। ਮੈਂ 13 ਦੇ ਵਿੱਚ ਫਿਲਮ ਬਣਾਈ ਸੀਗੀ ਇਸੇ ਖਾੜਕੂਵਾਦ ਦੇ ਦੌਰ ਦੇ ਉੱਤੇ, ਸਾਡਾ ਹੱਕ। ਸੋ ਉਹਨੂੰ ਵੀ ਪਹਿਲਾਂ ਸਰਕਾਰ ਨੇ ਰੋਕਿਆ, ਫਿਰ ਸੁਪਰੀਮ ਕੋਰਟ ਦੇ ਵਿੱਚ ਗਏ ਅਤੇ ਸੁਪਰੀਮ ਕੋਰਟ ਦੇ ਵਿੱਚ ਅਸੀਂ ਪ੍ਰੂਵ ਕੀਤਾ ਕਿ ਸਾਡੀ ਫਿਕਸ਼ਨ ਹੈ, ਕਿਉਂਕਿ ਅਸੀਂ ਸਾਰੇ ਕਿਰਦਾਰਾਂ ਦੇ ਨਾਮ ਬਦਲੇ ਹੋਏ ਸੀਗੇ, ਅਤੇ ਉਹ ਫਿਰ ਸੁਪਰੀਮ ਕੋਰਟ ਨੇ ਮੰਨਿਆ ਕਿ ਹਾਂ ਤੁਸੀਂ ਫਿਕਸ਼ਨ ਹੈ ਅਤੇ ਇਸ ਕਰਕੇ ਤੁਸੀਂ ਦਿਖਾ ਸਕਦੇ ਹੋ। ਉਹ ਮੇਰੀ ਫਿਲਮ ਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਨੇ ਫਿਲਮਾਂ ਬਣਾਤੀਆਂ, ਤੂਫਾਨ ਸਿੰਘ ਤੂਫਾਨ ਆਈ, ਅਣਖੀ ਯੋਧੇ ਆਈ, ਪਤਾ ਨਹੀਂ ਹੋਰ, ਅਤੇ ਉਹ ਸਰਕਾਰ ਨੇ ਬੈਨ ਕਰਤੀਆਂ ਕਿਉਂਕਿ ਉਹ ਉਹਨਾਂ ਨੇ ਰੀਅਲ ਨਾਮ ਰੱਖਤੇ। ਅਤੇ ਇਹ ਇੰਨਾ ਕੁ ਫਰਕ ਹੈ ਕਿ ਜੇ ਤੁਸੀਂ ਕਾਨੂੰਨੀ ਤਰੀਕੇ ਦੇ ਨਾਲ ਜੇ ਤੁਸੀਂ ਰੀਅਲ ਚੀਜ਼ ਨੂੰ ਫਿਕਸ਼ਨ ਦਿਖਾਓਗੇ ਤਾਂ ਸਰਕਾਰ ਕਹਿੰਦੀ ਹਾਂ ਠੀਕ ਹੈ, ਰੀਅਲ ਕਹਿ ਕੇ ਰੀਅਲ ਨੂੰ ਰੀਅਲ ਕਹਿ ਕੇ ਨਹੀਂ ਦਿਖਾਉਣਾ, ਇਹ ਧੱਕਾ ਹੈ।
ਮਤਲਬ ਤੁਸੀਂ ਸਿਨੇਮੇ 'ਚ ਜਿੱਥੇ ਤੁਸੀਂ ਕੰਟੈਂਟ ਨੂੰ ਵੀ ਇੱਧਰ ਉੱਧਰ ਕਈ ਵਾਰ ਕਰਕੇ ਪੇਸ਼ ਕਰਦੇ ਹੋ, ਬਹੁਤ ਸਾਰੀਆਂ ਬਾਇਓਗ੍ਰਾਫੀਆਂ 'ਚ ਕੁਛ ਚੀਜ਼ਾਂ ਐਡ ਹੁੰਦੀਆਂ, ਹਾਲਾਂਕਿ ਉਸ ਤਰ੍ਹਾਂ ਦਾ ਕਰੈਕਟਰ ਰਿਹਾ ਨਹੀਂ ਹੁੰਦਾ, ਕੁਛ ਮਸਾਲਾ ਜ਼ਰੂਰ ਦੇਣਾ ਪੈਂਦਾ ਪਿਕਚਰ ਦੇ ਵਿੱਚ ਜਾਂ ਸਿਨੇਮੇ 'ਤੇ ਜਦੋਂ ਪੇਸ਼ ਕਰਨੀ ਹੈ, ਮਸਾਲਾ ਕਹਿ ਲਓ ਜਾਂ ਪੋਜ਼ੀਟਿਵ ਵੇ ਦੇ ਵਿੱਚ ਕੁਛ ਉਹਦੇ 'ਚ ਐਡ ਔਨ ਚੀਜ਼ਾਂ ਹੁੰਦੀਆਂ ਨੇ ਕਿ ਉਹ ਇੱਕ ਮਤਲਬ ਫਿਲਮ ਟੇਸਟ ਦੇ ਨਾਲ ਆ ਰਹੀ ਹੈ। ਜੇ ਕਿਤਾਬ ਲਿਖੀ ਜਾਊਗੀ ਤਾਂ ਕਿਤਾਬ ਦਾ ਟੇਸਟ ਹੋਰ ਹੋਏਗਾ ਔਰ ਸਿਨੇਮੇ ਦੇ ਵਿੱਚ ਜੇ ਪੇਸ਼ ਕਰਨੀ ਜੀ ਦੋਵੇਂ ਚੀਜ਼ਾਂ ਡਿਫਰੈਂਟ ਅਲੱਗ ਹੋਣਗੀਆਂ। ਪਰ ਇਹਦੇ 'ਚ ਤੁਸੀਂ ਉਹ ਕਹਾਣੀ ਹੈ ਜਿਹੜੀ, ਉਹ ਦੌਰ ਹੈ ਜਿਹਨੂੰ ਤੁਸੀਂ ਦੱਸਣਾ ਚਾਹ ਰਹੇ ਹੋ, ਉਹਨੂੰ ਕਿੰਨਾ ਕੁ ਪਰਸੈਂਟ ਲੱਗਦਾ ਤੁਸੀਂ ਪੇਸ਼ ਕਰ ਪਾਏ ਹੋ, ਜਾਂ ਸਹੀ ਪੇਸ਼ ਕਰਨ ਦੀ ਜਿਹੜੀ ਕੈਪੈਸਿਟੀ ਹੁੰਦੀ ਹੈ ਤਾਂ ਉਹ ਕਿੰਨੀ ਕੁ ਹੁੰਦੀ ਹੈ?
ਦੇਖੋ, ਜਿਵੇਂ ਤੁਸੀਂ ਕਿਹਾ ਨਾ, ਇੱਕ ਫਿਕਸ਼ਨ ਦੇ ਵਿੱਚ ਤਾਂ ਤੁਹਾਡੇ ਕੋਲ ਲਿਬਰਟੀ ਹੁੰਦੀ ਹੈ ਕਿ ਤੁਸੀਂ ਫਿਕਸ਼ਨ ਦੇ ਵਿੱਚ ਲਿਬਰਟੀ ਲੈ ਕੇ ਘਟਨਾਵਾਂ ਅੱਗੇ ਪਿੱਛੇ ਕਰਕੇ ਆਪਣੇ ਹਿਸਾਬ ਨਾਲ ਕਹਾਣੀ ਨੂੰ ਮੋਲਡ ਕਰਕੇ ਆਡੀਅੰਸ ਦਾ ਇੰਟਰਸਟ ਬਣਾ ਕੇ ਰੱਖਣਾ ਹੁੰਦਾ ਤੁਹਾਡਾ ਬਤੌਰ ਫਿਲਮ ਮੇਕਰ, ਕਿ ਉਹਦੇ 'ਚ ਐਂਟਰਟੇਨਮੈਂਟ ਵੀ ਜਾਣੀ ਚਾਹੀਦੀ ਹੈ, ਲੋਕੀ ਕਿਤੇ ਬੋਰ ਨਾ ਹੋਣ। ਫਿਕਸ਼ਨ ਦੇ ਨਾਲ ਤੁਸੀਂ ਸਾਰਾ ਕੁਝ ਖੇਡ ਸਕਦੇ ਹੋ। ਜਿਹੜੀ ਫੈਕਟ ਬੇਸਡ ਹੁੰਦੀ ਹੈ, ਫੈਕਚੁਅਲ ਹੈ, ਜਿਵੇਂ ਪੰਜਾਬ 95 ਹੈ, ਇੱਕ ਫੈਕਚੁਅਲ ਫਿਲਮ ਹੈ, ਉਹਦੇ ਵਿੱਚ ਵੀ ਥੋੜ੍ਹਾ ਬਹੁਤ ਘਟਨਾਵਾਂ ਦਾ ਸੀਕੁਐਂਸ ਇਸ ਢੰਗ ਨਾਲ ਬਣਾ ਕੇ ਡਿਜ਼ਾਈਨ ਕੀਤਾ ਜਾਂਦਾ, ਸਕਰੀਨ ਪਲੇ ਇਸ ਢੰਗ ਨਾਲ ਲਿਖਿਆ ਜਾਂਦਾ ਕਿ ਬੋਰ ਨਾ ਕਰੇ ਲੋਕਾਂ ਨੂੰ, ਉਸ ਢੰਗ ਨਾਲ ਘਟਨਾਵਾਂ ਪੇਸ਼ ਕੀਤੀਆਂ ਜਾਂਦੀਆਂ, ਪਰ ਉਹ ਹੁੰਦੀਆਂ ਉਹਦੇ 'ਚ ਜਿਵੇਂ ਸਾਰੀਆਂ ਸੱਚੀਆਂ ਘਟਨਾਵਾਂ ਨੇ।
ਤੇ ਇਹ ਜਿਹੜੀ ਗੱਲ ਹੈ, ਤੁਹਾਡਾ ਸਵਾਲ ਕੀ ਸੀਗਾ?
ਮੇਰਾ ਸਵਾਲ ਇਹੀ ਹੈ ਕਿ ਕਿੰਨੇ ਕੁ ਪਰਸੈਂਟ ਸੱਚ ਦਿਖਾ ਸਕਦੇ ਆ ਜੇ ਫਿਕਸ਼ਨ ਤਰੀਕੇ ਦੇ ਨਾਲ ਵੀ ਦਿਖਾਉਣਾ ਹੋਵੇ, ਔਰ ਜਾਂ ਕੰਟੈਂਟ ਦੇ ਵਿੱਚ ਮੋਲਡ, ਜਿਸ ਤਰ੍ਹਾਂ ਤੁਸੀਂ ਕਿਹਾ ਠੀਕ ਹੈ ਕਹਾਣੀ ਨੂੰ ਮੋਲਡ ਕਰ ਲਿਆ, ਪਰ ਕਈ ਵਾਰੀ ਕੁਝ ਚੀਜ਼ਾਂ ਲੁਕਾ ਲਈਆਂ ਜਾਂਦੀਆਂ ਨੇ, ਉਹ ਕਿੰਨਾ ਕੁ ਲੁਕਾਇਆ ਜਾਂਦਾ?
ਨਹੀਂ, ਇਹਦੇ ਵਿੱਚ ਤਾਂ ਅਸੀਂ ਇੱਕ ਫਿਕਸ਼ਨ ਬਣਾਇਆ, ਇਹਦੇ ਵਿੱਚ ਅਸੀਂ ਕੁਛ ਨਹੀਂ ਲੁਕਾਇਆ। ਜਿੱਦਾਂ ਦੇ ਕਰੈਕਟਰ ਪਾਤਰ ਜਿਹੋ ਜਿਹੇ ਜਰਨੈਲ ਭਾਜੀ ਨੇ ਲਿਖੇ ਆ ਅਤੇ ਉਹੋ ਜਿਹੇ ਜੋ ਉਹਨਾਂ ਨੇ ਇਮੈਜਿਨ ਕੀਤੇ ਸੀਗੇ, ਉਹੋ ਜਿਹਾ ਅਸੀਂ ਚੀਜ਼ ਜਿਹੜੀ ਆ ਪਰਦੇ ਦੇ ਉੱਤੇ ਪੇਸ਼ ਕੀਤੀ ਆ। ਸੋ ਮੇਰਾ ਡਾਇਰੈਕਟਰ ਅਤੇ ਮੇਰਾ ਰਾਈਟਰ ਬੜੇ ਕਲੀਅਰ ਸੀਗੇ ਕਿ ਅਸੀਂ ਆਹੋ ਜਿਹੇ ਕਰੈਕਟਰ ਅਤੇ ਇਹੋ ਜਿਹਾ ਸਮਾਂ ਇੱਦਾਂ ਦਿਖਾਉਣਾ ਚਾਹੁੰਦੇ ਹਾਂ। ਅਤੇ ਮੈਨੂੰ ਜਦੋਂ ਇਹਨਾਂ ਨੇ ਔਨ ਬੋਰਡ ਲਿਆ ਕਿ ਤੁਹਾਡੇ ਕੋਲੋਂ ਅਸੀਂ ਆਹ ਪੁਲਸੀਏ ਦਾ ਕਰੈਕਟਰ ਕਰਾਉਣਾ, ਮੈਂ ਕਿਹਾ ਠੀਕ ਹੈ, ਮੈਂ ਕਰੂੰਗਾ, why not. ਅਤੇ ਮੈਨੂੰ ਲੱਗਦਾ ਇਹ ਕਿਰਦਾਰ ਜਿਹੜਾ ਮੈਂ ਕੀਤਾ ਵਾ, ਇਹਨੂੰ ਬੜੀ ਨਫ਼ਰਤ ਮਿਲਣ ਵਾਲੀ ਹੈ ਇਸ ਕਿਰਦਾਰ ਨੂੰ।
ਪਰ ਦੇਖ ਕੇ ਲੋਕਾਂ ਨੇ ਤੁਹਾਨੂੰ ਕਰਨੀ ਪਈ, ਉਹੀ ਕਹਿਣ ਲੱਗੇ ਨਫ਼ਰਤ ਹੀ ਕਰਨੀ ਹੈ।
ਨਫ਼ਰਤ ਹੀ ਕਰਨੀ ਆ, ਅਤੇ ਬਤੌਰ ਐਕਟਰ ਜੇ ਮੈਂ ਇੱਕ ਖਲਨਾਇਕ ਦਾ ਰੋਲ ਪਲੇ ਕੀਤਾ ਅਤੇ ਲੋਕੀ ਨਫ਼ਰਤ ਕਰਨਗੇ, ਉਹਦੇ 'ਚ ਹੀ ਬਤੌਰ ਐਕਟਰ ਕਾਮਯਾਬੀ ਆ।
ਪਰ ਇੱਕ ਉਹ ਜਿਹੜੇ ਦਾਗ ਆ ਜਿਹੜੇ ਕਿਤੇ ਨਾ ਕਿਤੇ ਉਹ ਬਾਅਦ ਚ ਤੁਹਾਨੂੰ ਲੱਗਦਾ ਨਹੀਂ ਕਿ ਉਸੇ ਤਰ੍ਹਾਂ ਲੋਕ ਦੇਖਣ ਲੱਗੇ?
ਹਾਂ, ਇਹ ਹੈਗਾ, ਇਹ ਇੱਕ ਰਿਸਕ ਹੈਗਾ ਹੀ ਆ।
ਇੱਕ ਇਮੇਜ ਹੈ।
ਇੱਕ ਇਮੇਜ ਬਣ ਜਾਂਦੀ ਹੈ, ਇੱਕ ਰਿਸਕ ਰਹਿੰਦਾ ਹੈ ਕਿ ਤੁਹਾਡੇ ਨਾਲ ਜ਼ਿੰਦਗੀ ਭਰ ਇੱਕ ਥੱਬਾ ਲੱਗ ਜਾਂਦਾ ਹੈ। ਇਹ ਹਾਲਾਂਕਿ ਮੈਂ ਕੀਤਾ ਕਿਰਦਾਰ ਹੀ ਆ, ਪਰ ਲੋਕੀ ਕਈ ਵਾਰ ਲਿਟਰਲੀ ਲੈ ਜਾਂਦੇ ਆ ਕਿ ਯਾਰ ਇਹ ਕੁਲਜਿੰਦਰ ਸਿੱਧੂ ਸਾਲਾ ਬੜਾ ਗੰਦਾ ਬੰਦਾ ਯਾਰ। ਇਹ ਉਹਨਾਂ ਨੇ ਇਹ ਨਹੀਂ ਕਹਿਣਾ ਬਾਗੜ ਸਿੰਘ ਗੰਦਾ ਬੰਦਾ ਹੈ, ਜੋ ਕਿਰਦਾਰ ਹੈ, ਕਿਰਦਾਰ ਤੇ ਤੁਹਾਡੀ ਅਸਲੀ ਜ਼ਿੰਦਗੀ ਨੂੰ ਕਈ ਵਾਰ ਲੋਕ ਮਿਕਸ ਕਰ ਦਿੰਦੇ।
ਉਹੀ ਹੈ ਕਿਤੇ ਬਾਗੜ ਸਿੰਘ ਦੇ ਵੰਡੇ ਦੀਆਂ ਗਾਲਾਂ ਤੁਹਾਨੂੰ ਪੈ ਜਾਣ, ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਕਮੈਂਟ ਸੈਕਸ਼ਨ ਭਰਿਆ ਪਿਆ ਹੋਵੇ ਵੀ ਆਹ ਕੀ ਕੀਤਾ ਬਾਗੜ ਸਿੰਘ, ਮਤਲਬ ਬਾਗੜ ਸਿੰਘ ਦੇ ਕਿਰਦਾਰ, ਤੁਸੀਂ ਤਾਂ ਚਲੋ ਕਿਰਦਾਰ ਹੀ ਨਿਭਾਇਆ ਕਿਰਦਾਰ 'ਚ।
ਹਾਂ, ਇਹ ਹੋਣ ਵਾਲਾ। ਹਾਂ, ਮੈਂ ਤਾਂ ਆਪਣੇ ਵੱਲੋਂ ਕਿਰਦਾਰ ਹੀ ਨਿਭਾਇਆ, ਪਰ ਮੈਨੂੰ ਇਹ ਵੀ ਪਤਾ ਕਿ ਕੁਛ ਲੋਕਾਂ ਦਾ IQ level ਬੜਾ ਥੱਲੇ ਹੁੰਦਾ, ਉਹਨਾਂ ਨੇ ਫਿਰ ਵੀ ਗਾਲਾਂ ਕੱਢ ਦੇਣੀਆਂ ਜਿੰਨਾ।
ਕਈ ਹੁੰਦੇ ਵੀ, ਕਈ ਪਿੰਡਾਂ ਵਾਲੇ ਹੁੰਦੇ ਵੀ ਸਿੱਧੇ ਆ, ਉਹਨਾਂ ਨੂੰ ਲੱਗਣਾ ਇਹੀ ਆ ਬੰਦਾ ਯਾਰ, ਇਹੀ ਗਲਤ ਕਰ ਰਿਹਾ ਸੀ।
ਹਾਂ
ਕਈ ਸਿੱਧੇ ਹੁੰਦੇ ਆ, ਮਾਸੂਮੀਅਤ ਚੋਂ ਵੀ ਗਾਲ ਕੱਢ ਜਾਂਦੇ ਆ।
ਹਾਂ, ਬਿਲਕੁਲ, ਕਈ ਹੁੰਦੇ ਆ ਸਿੱਧੇ। ਹਾਂ ਬਿਲਕੁਲ। ਈਵਨ ਮੈਂ ਇੱਕ ਸ਼ਰੀਕ ਦੇ ਵਿੱਚ ਰੋਲ ਪਲੇ ਕੀਤਾ ਜਿਹੜਾ ਪਾਲੀ ਬਰਾੜ ਦਾ ਨੈਗੇਟਿਵ ਕਰੈਕਟਰ ਸੀਗਾ, ਅਤੇ ਉਹ ਜਿਮੀ ਸ਼ੇਰਗਿੱਲ ਦੇ ਫਾਦਰ ਨੂੰ ਮਾਰ ਦਿੰਦਾ, ਅਤੇ ਮੇਰੀ ਆਪਣੀ ਰਿਸ਼ਤੇਦਾਰ ਮਾਤਾ ਇੱਕ ਨਾ ਮੇਰੇ ਗਲ ਪੈਣ ਨੂੰ ਫਿਰੇ ਕਿ ਤੂੰ ਬੁੜਾ ਕਿਉਂ ਮਾਰਿਆ ਉੱਥੇ, ਤੂੰ ਕਿਉਂ ਬੁੜੇ ਨੂੰ ਮਾਰਤਾ ਸੀਗਾ? ਉਹ ਮੈਂ ਕਿਹਾ ਬੇਬੇ ਉਹ ਐਕਟਿੰਗ ਸੀ। ਉਹ ਨਹੀਂ, ਤੈਨੂੰ ਥੋੜ੍ਹੀ ਮਾਰਨਾ ਚਾਹੀਦਾ, ਤੂੰ ਤਾਂ ਚੰਗਾ ਮੁੰਡਾ ਹੈ, ਸਾਡਾ ਪੁੱਤ ਹੈ ਤੂੰ, ਤੂੰ ਇੱਦਾਂ ਦਾ ਗੰਦਾ ਕੰਮ ਨਹੀਂ ਕਰਨਾ ਅੱਗੇ ਤੋਂ। ਫਿਲਮ ਉਹ ਮੈਂ ਕਿਹਾ ਫਿਲਮਾਂ 'ਚ ਸਭ ਕੁਝ ਕਰਨਾ ਪੈਂਦਾ।
ਨਹੀਂ, ਇਹ ਹੁੰਦੇ ਮੇਰਾ ਵੀ ਇੱਕ ਦੋਸਤ ਹੈ, ਸਾਈਡ ਰੋਲ ਕਰਦਾ ਕਈ ਫਿਲਮਾਂ 'ਚ।
ਸੋ ਇਹ ਇੱਦਾਂ ਦੇ ਲੋਕ ਹੈਗੇ,
ਇੱਕ ਫਿਲਮ 'ਚ ਉਹਨੂੰ ਗੋਲੀ ਵੱਜਦੀ ਹੈ। ਜਦੋਂ ਗੋਲੀ ਵੱਜਦੀ ਤੇ ਉਦੋਂ ਘਰ ਦੇ ਦੇਖ ਰਹੇ ਸੀ, ਉਹ ਕਹਿੰਦਾ ਮੇਰੇ ਨਾਨਕੇ ਵੀ ਦੇਖ ਰਹੇ ਸੀ ਲਾ ਕੇ, ਤੇ ਮੇਰੀ ਮਾਮੀ ਚੰਗੀ ਤਰ੍ਹਾਂ ਦੇਖ ਰਹੀ ਸੀ ਫਿਲਮ, ਤੇ ਮੇਰੀ ਮਾਮੀ ਰੋਣ ਲੱਗ ਗਈ, ਸਾਡਾ ਤਾਂ ਮੁੰਡਾ ਮਰ ਗਿਆ।
ਭੋਲੇ ਲੋਕ ਨੇ ਆਪਣੇ ਨਾ, ਉਹ ਭੋਲੇ ਲੋਕ ਨੇ, ਉਹ ਇੱਦਾਂ ਲੈ ਜਾਂਦੇ ਆ। ਪਰ ਭੋਲੇ ਲੋਕਾਂ ਨੂੰ ਤੁਹਾਡੇ ਥਰੂ ਮੇਰੀ ਇਹੀ ਬੇਨਤੀ ਹੈ ਕਿ ਫਿਲਮਾਂ ਨੂੰ, ਡਰਾਮੇ ਨੂੰ, ਇੱਕ ਐਕਟਿੰਗ ਨੂੰ ਤੁਸੀਂ ਐਕਟਿੰਗ ਦੇ ਤੌਰ 'ਤੇ ਲਿਆ ਕਰੋ, ਲਿਟਰਲੀ ਨਾ ਲਿਆ ਕਰੋ। ਅਤੇ ਐਂਟਰਟੇਨਮੈਂਟ ਦੇ ਲਈ ਤੁਹਾਡੇ ਲਈ ਅਸੀਂ ਇਹ ਵੈਬ ਸੀਰੀਜ਼ ਬਣਾਈ ਆ। ਇਹ ਬਾਗੜ ਸਿੰਘ ਵੀ ਤੁਹਾਡੀ ਐਂਟਰਟੇਨਮੈਂਟ ਹੀ ਕਰੂਗਾ। ਇਹਨੂੰ ਬਾਗੜ ਸਿੰਘ ਨੂੰ, ਕਿਰਦਾਰ ਨੂੰ ਗਾਲਾਂ ਕੱਢਿਓ, ਮੈਨੂੰ ਨਿੱਜੀ ਜ਼ਿੰਦਗੀ 'ਚ ਗਾਲਾਂ ਨਾ ਕੱਢਿਓ ਪਲੀਜ਼।
ਜੀ, ਹੋਰ ਕੁਛ ਸੁਨੇਹਾ?
ਬਸ ਇਹੀ ਹੈ ਕਿ ਵੈਬ ਸੀਰੀਜ਼ ਦੇਖੋ। ਮੈਂ ਚਾਹੁੰਦਾ ਸਾਰੀ ਨਵੀਂ ਪੀੜ੍ਹੀ ਜਿਹੜੀ ਹੈ ਵੈਬ ਸੀਰੀਜ਼ ਦੇਖੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਹੋਵੇ। ਪੰਜਾਬ ਦੇ ਵਿੱਚ ਹੁਣੇ ਹੀ 30-40 ਸਾਲ ਪਹਿਲੇ ਦਾ ਇੱਕ ਦਹਾਕਾ ਜਿਹੜਾ ਸੀਗਾ, ਉਹ 'ਚ ਕੀ ਕੁਝ ਵਾਪਰਿਆ, ਕਿੱਦਾਂ ਦੇ ਮਾਹੌਲ ਸੀ, ਕਿੱਦਾਂ ਦੇ ਹਾਲਾਤ ਸੀਗੇ। ਤੁਹਾਨੂੰ ਇਸ ਵੈਬ ਸੀਰੀਜ਼ ਦੇ ਰਾਹੀਂ ਬਹੁਤ ਸਾਰੀ ਜਾਣਕਾਰੀ ਤੇ ਇੱਕ ਐਂਟਰਟੇਨਮੈਂਟ ਦੇ ਰੂਪ ਦੇ ਵਿੱਚ ਇਹ ਜਾਣਕਾਰੀ ਮਿਲੂਗੀ। ਇਹਨੂੰ ਦੇਖੋ, ਇਹਦਾ ਟ੍ਰੇਲਰ ਚੈੱਕ ਕਰੋ ਤੇ ਪਿਆਰ ਦਿਓ। Thank you so much.
ਬਿਲਕੁਲ ਜੀ, ਕੁਝ ਹੀ ਸਮੇਂ ਦੇ ਬਾਅਦ ਇਹ ਚੌਪਾਲ ਤੇ ਤੁਸੀਂ ਦੇਖ ਸਕੋਗੇ, ਜਿਹੜੀ ਵੈਬ ਸੀਰੀਜ਼ ਆ ਉਹ ਬਣ ਕੇ ਤਿਆਰ ਹੈ, ਆ ਜਾਏਗੀ। ਔਰ ਕਿੰਨਾ ਕੁ ਜਿਹੜਾ ਉਸ ਦੌਰ ਨੂੰ ਦਿਖਾਇਆ ਗਿਆ, ਅਦਾਕਾਰਾਂ ਨੇ ਕਿਸ ਤਰ੍ਹਾਂ ਨਿਭਾਇਆ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੋਏਗਾ। ਔਰ ਇਸ ਮੁਲਾਕਾਤ ਤੋਂ ਬਾਅਦ ਹੋਰ ਕਈ ਮੁਲਾਕਾਤਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਅਸ਼ੋਕ, ਮੈਂ ਮਨਪ੍ਰੀਤ ਸਿੰਘ, ਧੰਨਵਾਦ।